आज सरहदी क्षेत्र खोशकी चक में खूनदान कैंप का आयोजन किया गया। इस कैंप में ठाकुर दलीप सिंह मेमोरियल हॉस्पिटल के माहिर डॉक्टर भी पहुंचे। लगभग पचास के करीब नौजवानों ने इस कैंप में हिस्सा लिया और इसके साथ ही इस कैंप में डॉक्टर अशोक सिंह भी उपस्थित रहे। बने रहो हमारे साथ और देखते रहो PUNJAB JK NEWS।
ਜੀ ਸਰ।
ਸਭ ਤੋਂ ਪਹਿਲਾਂ ਮੈਂ ਸਰਪੰਚ ਸਾਹਿਬ ਖੋਜਕੀ ਚੱਕ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਜੋ ਉਪਰਾਲਾ ਕੀਤਾ ਹੈ, ਸਾਨੂੰ ਮੌਕਾ ਦਿੱਤਾ ਹੈ ਇੱਥੇ ਆਉਣ ਆ ਕੇ ਸੇਵਾ ਕਰਨ ਦਾ, ਕਿ ਅ, ਅ, ਕਾਫੀ ਨੌਜਵਾਨ ਪੀੜ੍ਹੀ ਇਹਨਾਂ ਨੇ ਇਕੱਠੀ ਕੀਤੀ ਹੈ ਅਤੇ ਕਾਫੀ ਲੋਕਾਂ ਨੇ ਖੂਨਦਾਨ ਕੀਤਾ ਹੈ। ਮੈਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਸਰਪੰਚ ਸਾਹਿਬ ਨੂੰ ਇਹ ਵਾਅਦਾ ਕਰਦਾ ਹਾਂ ਕਿ ਜੇ ਕਿਸੇ ਵੀ ਪੇਸ਼ੈਂਟ ਨੂੰ ਖੂਨ ਦੀ ਲੋੜ ਹੋਏਗੀ, ਉਹ ਮੈਨੂੰ ਇੱਕ ਫੋਨ ਕਰਨਗੇ ਅਤੇ ਉਹ ਅਰੇਂਜ ਕਰਵਾ ਕੇ ਦੇਵਾਂਗੇ ਅਸੀਂ।
ਜੀ ਸਰ।
ਅੱਜ ਸ਼੍ਰੀ ਗੁਰੂ ਰਵਿਦਾਸ ਮੰਦਿਰ ਖੋਜਕੀ ਚੱਕ ਵਿਖੇ ਡਾਕਟਰ ਅਸ਼ੋਕ ਸਿੰਘ ਜੀ, ਜਿਹੜੇ ਕਿ ਠਾਕੁਰ ਦਲੀਪ ਸਿੰਘ ਮੇਮੋਰੀਅਲ ਹਸਪੀਟਲ ਫਤਿਹਪੁਰ ਤੋਂ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਮੂਹ ਸਰਪੰਚ ਸਾਹਿਬਾਨ, ਸਪੋਰਟਸ ਕਲੱਬਸ ਔਰ ਸਾਡੇ ਰਾਮਲੀਲਾ ਦੇ ਕਲੱਬਸ ਜਿਹੜੇ ਹੈਗੇ ਆ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ ਕਰਵਾਇਆ ਜਾ ਰਿਹਾ। ਇਹ ਇਸ ਇਲਾਕੇ ਦੇ ਵਿੱਚ ਪਹਿਲਾ ਬਲੱਡ ਡੋਨੇਸ਼ਨ ਕੈਂਪ ਹੈ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਸ ਇਲਾਕੇ ਦੇ ਨੌਜਵਾਨਾਂ ਨੇ, ਸਮੂਹ ਜਿਹੜੇ ਇੱਧਰ ਦੇ ਵਸਨੀਕ ਨੇ, ਉਹਨਾਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਆਪਣੀ ਜਾਗਰੂਕਤਾ ਦਾ ਸਬੂਤ ਦਿੱਤੇ ਹੋਏ ਅੱਜ ਦਿੰਦੇ ਹੋਏ ਅੱਜ ਇੱਥੇ ਬਲੱਡ ਡੋਨੇਟ ਕੀਤਾ। ਮੈਂ ਵੀ ਇੱਕ ਡੋਨਰ ਵਜੋਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਇਆ ਔਰ ਠਾਕੁਰ ਦਲੀਪ ਸਿੰਘ ਮੇਮੋਰੀਅਲ ਹਸਪੀਟਲ ਫਤਿਹਪੁਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਚਾਹੇ ਪਿਛਲੇ ਸਮੇਂ ਦੇ ਵਿੱਚ ਕੋਵਿਡ ਦਾ ਦੌਰ ਹੋਵੇ ਜਾਂ ਉਸ ਤੋਂ ਬਾਅਦ ਵੀ, ਉਹ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ ਔਰ ਸਾਡੇ ਇਸ ਪਿਛੜੇ ਇਲਾਕੇ ਦੇ ਵਿੱਚ ਬਹੁਤ ਹੀ ਮਿਆਰੀ ਮਿਆਰੀ ਸਿਹਤ ਜਿਹੜੀਆਂ ਸਹੂਲਤਾਂ ਹੈਗੀਆਂ, ਉਹ ਪ੍ਰੋਵਾਈਡ ਕਰ ਰਹੇ ਨੇ। ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਡਾਕਟਰ ਰਾਜ ਹਸਪੀਟਲ ਤੋਂ ਜਿਹੜੀ ਟੀਮ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੇ ਕਿ ਨਸ਼ਿਆਂ ਨੂੰ ਛੱਡੋ ਤੇ ਇਹ ਜਿਹੜੇ ਕੰਮ ਹੈਗੇ ਇਸ ਤਰ੍ਹਾਂ ਦੇ, ਜਿਸ ਤਰ੍ਹਾਂ ਜਿਹਨੂੰ ਆਪ- ਆਪਾਂ ਕਹਿੰਦੇ ਵੀ ਹਾਂ ਖੂਨਦਾਨ ਮਹਾਦਾਨ ਇੱਕ ਮਹਾਵਾਕ ਹੈ, ਇਹਨਾਂ ਕੰਮਾਂ ਵਾਲੇ ਪਾਸੇ ਪ੍ਰੇਰਿਤ ਹੋਈਏ ਤਾਂ ਕਿ ਸਮਾਜ ਜਿਹੜਾ ਹੈਗਾ ਉਹ ਵਧੀਆ ਸਮਾਜ ਦੀ ਸਿਰਜਣਾ ਕਰ ਸਕੀਏ। ਇਹ ਖੂਨਦਾਨ ਜਿਹੜਾ ਅਸੀਂ ਡੋਨੇਟ ਜਿਹੜਾ ਅਸੀਂ ਬਲੱਡ ਡੋਨੇਟ ਕਰਨੇ ਆ, ਇਹ ਅਲਟੀਮੇਟਲੀ ਸਾਡੇ ਹੀ ਭੈਣ ਭਰਾਵਾਂ ਦੇ, ਸਾਡੇ ਹੀ ਜਿਹੜੇ ਪੇਸ਼ੈਂਟਸ ਨੇ, ਉਹਨਾਂ ਦੇ ਕੰਮ ਆਉਂਦਾ ਹੈ। ਇਹਦੇ ਵਿੱਚ ਕਿਸੇ ਡਾਕਟਰ ਨੇ ਪਰਸਨਲੀ ਆਪਣੇ ਕੋਲ ਨਹੀਂ ਉਹਨੂੰ ਲੈ ਕੇ ਰੱਖਣਾ ਹੁੰਦਾ, ਇਹ ਪਬਲਿਕ ਦੇ, ਸੁਸਾਇਟੀ ਦੇ ਹੀ ਕੰਮ ਆਉਂਦਾ। ਸੋ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ।